Welcome in my channel. My name is Gurindervir Kaur. ਪਿਆਰੇ ਵਿਦਿਆਰਥੀਓ, ਅੱਜ ਦਾ ਟੌਪਿਕ ਪ੍ਰਤੀਸ਼ਤ ਦੇ ਉੱਪਰ ਹੈ। ਪ੍ਰਤੀਸ਼ਤ ਨੂੰ ਕਿਵੇਂ ਕੱਢਿਆ ਜਾਂਦਾ, ਆਓ ਆਪਾਂ ਇਸ ਨੂੰ ਦੇਖੀਏ। ਦੇਖੋ, ਸਭ ਤੋਂ ਪਹਿਲਾਂ ਆਪਣੇ ਕੋਲੇ ਲਿਖਿਆ 100 ਰੁਪਏ ਦਾ 20%। ਬੱਚੇ, ਪ੍ਰਤੀਸ਼ਤ ਦਾ ਨਿਸ਼ਾਨ ਹੁੰਦਾ ਹੈ, ਇੱਕ ਐ ਲਾਈਨ ਹੁੰਦੀ ਆ, ਇੱਕ ਇੱਧਰ ਸਰਕਲ ਛੋਟਾ ਜਿਹਾ, ਇੱਕ ਇੱਧਰ, ਇਹ ਪ੍ਰਤੀਸ਼ਤ ਦਾ ਨਿਸ਼ਾਨ ਹੁੰਦਾ ਹੈ। ਤੁਸੀਂ ਯਾਦ ਰੱਖਣਾ, ਇਹਦਾ ਮਤਲਬ ਆਪਾਂ ਨੂੰ 20% ਦਿੱਤਾ ਹੋਇਆ। ਜਦੋਂ ਪ੍ਰਤੀਸ਼ਤ ਦਿੱਤਾ ਹੋਇਆ ਹੋਵੇ, ਉਦੋਂ ਤਾਂ ਆਪਾਂ 100 ਨਾਲ ਭਾਗ ਕਰਦੇ ਹਾਂ। 100 ਨਾਲ ਭਾਗ ਜਦੋਂ ਕੀ ਹੋਵੇ? ਪ੍ਰਤੀਸ਼ਤ ਦਿੱਤਾ ਹੋਵੇ, ਜਦੋਂ ਪ੍ਰਤੀਸ਼ਤ ਹੈ। ਤੇ ਜਦੋਂ ਪ੍ਰਤੀਸ਼ਤ ਪਤਾ ਕਰਨਾ ਹੈ, ਪ੍ਰਤੀਸ਼ਤ ਕੀ ਆ, ਪਤਾ ਕਰਨਾ ਹੈ, ਤਾਂ 100 ਨਾਲ ਗੁਣਾ। ਬਸ ਇਹ ਚੀਜ਼ ਮੇਨ ਆ ਜਿਹੜੀ ਤੁਸੀਂ ਯਾਦ ਰੱਖਣੀ ਆ। ਇੱਕ ਵਾਰ ਫੇਰ ਦੱਸ ਰਹੀ ਆ, ਜਦੋਂ ਆਪਾਂ ਨੂੰ ਪ੍ਰਤੀਸ਼ਤ ਦੇ ਦਿੱਤਾ ਤਾਂ 100 ਨਾਲ ਭਾਗ ਕਰਨਾ ਹੈ, ਜਦੋਂ ਪ੍ਰਤੀਸ਼ਤ ਕੱਢਣਾ ਹੈ ਤਾਂ 100 ਨਾਲ ਗੁਣਾ ਕਰਨੀ ਹੈ। ਇਹ ਯਾਦ ਰੱਖਣੀ ਹੈ, ਇਹ ਮੇਨ ਚੀਜ਼ ਇਹਨਾਂ ਦੇ ਵਿੱਚ। ਹੁਣ ਦੇਖੋ ਬੱਚੇ, ਇੱਥੇ ਆਪਾਂ ਨੂੰ 20% ਦਿੱਤਾ, ਦਾ ਦਾ ਮਤਲਬ ਹੋ ਗਿਆ ਗੁਣਾ। 100 ਰੁਪਏ ਦਾ 20% ਕੱਢਣਾ ਮਤਲਬ 100 ਗੁਣਾ 20, ਠੀਕ ਹੈ। ਹੁਣ ਪ੍ਰਤੀਸ਼ਤ ਆਪਾਂ ਨੂੰ ਦੇ ਰੱਖਿਆ, ਜਦੋਂ ਪ੍ਰਤੀਸ਼ਤ ਦੇ ਰੱਖਿਆ ਹੋਵੇ ਤਾਂ 100 ਨਾਲ ਭਾਗ, ਭਾਗ ਦਾ ਮਤਲਬ ਬਟੇ 100 ਲਾਉਣਾ। ਤਾਂ ਹੁਣ ਇਹ 100 100 ਨਾਲ ਕੈਂਸਲ ਹੋ ਜਾਣਗੇ, ਕਿੰਨਾ ਰਹਿ ਗਿਆ ਆਪਣੇ ਕੋਲੇ? 20 ਰਹਿ ਗਿਆ। ਇਹ 20 ਕੀ ਚੀਜ਼ ਆ? ਤਾਂ ਆਪਾਂ ਨੇ ਦੇਖਣਾ, ਇਹ 100 ਦੇ ਨਾਲ ਕੀ ਲਿਖਿਆ ਸੀ? ਰੁਪਏ, ਤਾਂ ਇਹ 20 ਰੁਪਏ ਆ ਗਿਆ। ਮਤਲਬ ਜੇ 100 ਦਾ 20% ਕਰ ਦਈਏ 100 ਰੁਪਈਆਂ ਦਾ, ਤਾਂ 20% ਕੀ ਬਣਦਾ? 20 ਰੁਪਏ ਬਣ ਗਿਆ। ਨੈਕਸਟ ਬੱਚੇ, 3/5 ਨੂੰ ਪ੍ਰਤੀਸ਼ਤ ਵਿੱਚ ਲਿਖੋ। ਦੇਖੋ, ਹੁਣ ਆਪਾਂ ਨੇ ਪ੍ਰਤੀਸ਼ਤ ਕੱਢਣਾ ਹੈ ਤਾਂ 100 ਨਾਲ ਕੀ ਕਰ ਦਾਂਗੇ? ਗੁਣਾ। ਤਾਂ ਆਪਣੇ ਕੋਲੇ 3/5 ਹੈ, ਤਾਂ ਆਪਾਂ ਇਹਨੂੰ 100 ਨਾਲ ਗੁਣਾ ਕਰਤੀ, 100 ਨਾਲ ਗੁਣਾ ਕਰਤੀ। ਆ ਜਿਹੜੇ ਹੇਠਾਂ ਵਾਲੇ 5 ਨੇ, ਇਹ 100 ਤੇ ਕੀ ਹੋ ਜਾਣਗੇ? ਭਾਗ ਹੋ ਜਾਣਗੇ। 5 ਨੂੰ ਜਦੋਂ 100 ਤੇ ਭਾਗ ਕਰਿਆ, ਕਿੰਨਾ ਆ ਗਿਆ? 20। 20 ਤੇ 3 ਦੀ ਗੁਣਾ ਗਈ, 20 ਤੀਆ ਕਿੰਨੇ ਹੋ ਗਏ? 60। ਤਾਂ ਹੁਣ ਨਾਲ ਪਰਸੈਂਟ ਦਾ ਨਿਸ਼ਾਨ ਆ ਗਿਆ, 60% ਆ ਗਿਆ। ਹਾਂਜੀ ਬੱਚੇ, ਹੁਣ ਨੈਕਸਟ ਸਵਾਲ ਦੇਖੋ, 4.7% ਨੂੰ ਭਿੰਨ ਵਿੱਚ ਲਿਖਣਾ। ਭਿੰਨ ਦਾ ਮਤਲਬ ਕਿਵੇਂ ਹੁੰਦਾ? ਅੰਸ਼ ਤੇ ਹਰ। ਭਿੰਨ ਬਰਾਬਰ ਕੀ ਹੁੰਦੀ ਆ? ਅੰਸ਼ ਬਟੇ ਹਰ। ਮਤਲਬ ਵੀ ਉੱਪਰ ਵੀ ਕੋਈ ਅੱਖਰ ਹੋਵੇ, ਜਿਵੇਂ ਉਦਾਹਰਨ ਵਜੋਂ ਉੱਪਰ 5 ਹੈ, ਹੇਠਾਂ 9, ਕੋਈ ਵੀ ਅੱਖਰ ਹੋ ਸਕਦਾ ਹੈ, 5/9, ਇਹ ਕੀ ਬਣ ਗਈ? ਭਿੰਨ ਹੋ ਗਈ। ਜਿਵੇਂ ਆ ਬਟਿਆਂ 'ਚ ਲਿਖਿਆ ਹੁੰਦਾ, ਇਹਨੂੰ ਭਿੰਨ ਕਹਿੰਦੇ ਆ। ਸੋ ਫਿਰ ਆਪਾਂ 4.7 ਨੂੰ ਭਿੰਨ ਦਾ ਰੂਪ ਦੇਣਾ, ਤਾਂ ਪਹਿਲਾਂ 4.7 ਦੇ ਨਾਲ ਕੀ ਲਿਖਿਆ ਹੋਇਆ ਤੁਹਾਨੂੰ? ਪਰਸੈਂਟ ਲਿਖਿਆ ਹੋਇਆ। ਆਪਾਂ ਨੂੰ ਪਤਾ ਵੀ ਪਰਸੈਂਟ ਦਾ ਕੀ ਲਗਾਉਣਾ ਹੁੰਦਾ ਆਪਾਂ ਨੇ? ਬਟੇ 100 ਲਗਾਉਣਾ ਹੁੰਦਾ ਜੇ ਪਰਸੈਂਟ ਦਿੱਤਾ ਹੋਵੇ। ਪਰ ਇਸ ਸਵਾਲ ਦੇ ਵਿੱਚ ਤੁਹਾਨੂੰ 4.7 ਦਿੱਤਾ, ਆਪਾਂ ਪੁਆਇੰਟ ਵੀ ਖਤਮ ਕਰਾਂਗੇ ਪਹਿਲਾਂ। ਦੇਖੋ ਬੱਚੇ, ਪੁਆਇੰਟ ਕਿਵੇਂ ਖਤਮ ਕਰਨਾ ਹੁੰਦਾ। ਆਹ 100 ਤਾਂ ਚਲੋ ਆਪਾਂ ਨੂੰ ਪਰਸੈਂਟ ਦੇ ਕਰਕੇ ਲਾਇਆ, ਤੇ ਇੱਥੇ ਗੁਣਾ ਕਰ ਲੈਂਦੇ ਆਪਾਂ।
ਤਾਂ ਦਸ਼ਮਲਵ ਦਾ ਤਾਂ ਲਗਾਈਦਾ ਹੁੰਦਾ ਏਕਾ, ਕਿੰਨੇ ਅੱਖਰ ਛੱਡ ਕੇ ਦਸ਼ਮਲਵ ਓਨੀਆਂ ਜ਼ੀਰੋਆਂ ਬਟੇ ਲੱਗ ਜਾਂਦੀਆਂ ਨੇ। ਤਾਂ ਇੱਕ ਛੱਡ ਕੇ ਦਸ਼ਮਲਵ ਆ ਤਾਂ ਇੱਕ ਜ਼ੀਰੋ। ਆਪਣੇ ਕੋਲੇ ਉੱਪਰ 47 ਬਣ ਗਿਆ, ਹੇਠਾਂ 100 ਦੀ 10 ਨਾਲ ਗੁਣਾ ਕਰੀ ਤਾਂ 1000 ਬਣ ਗਿਆ। ਜੇ ਤਾਂ ਇਹ ਕੈਂਸਲ ਆਊਟ ਹੁੰਦੇ ਹੋਣ ਤਾਂ ਕਰ ਦੋ। ਹੁਣ ਇਹ ਕੈਂਸਲ ਆਊਟ ਨਹੀਂ ਹੁੰਦੇ ਤਾਂ ਆਪਣੇ ਕੋਲੇ ਭਿੰਨ ਬਣ ਗਈ। ਦੇਖੋ, ਬਟਿਆਂ ਚ ਆਨਸਰ ਆ ਗਿਆ 47 ਬਟਾ 1000। ਇਸੇ ਤਰ੍ਹਾਂ ਬੱਚੇ ਹੁਣ ਚੌਥਾ ਸਵਾਲ ਦੇਖੋ। ਚੌਥੇ ਸਵਾਲ ਨੂੰ ਧਿਆਨ ਨਾਲ ਸਮਝਣਾ ਬੱਚੇ। ਕੀ ਲਿਖਿਆ? ਕਿਸੇ ਸੰਖਿਆ ਦਾ 80%, ਉਦੋਂ ਦਾ ਕੌਮਾ ਪਾ ਕੇ ਲਿਖਿਆ 240 ਹੈ, ਸੰਖਿਆ ਪਤਾ ਕਰੋ। ਮਤਲਬ ਕੋਈ ਸੰਖਿਆ, ਆਪਾਂ ਸੰਖਿਆ ਦੀ ਥਾਂ ਤੇ ਸੰਖਿਆ ਹੀ ਲਿਖ ਲੈਂਦੇ ਆ। ਦਾ ਦਾ ਮਤਲਬ ਹੋ ਗਿਆ ਗੁਣਾ, ਸੰਖਿਆ ਦਾ 80%, 80 ਬਟੇ ਕੀ ਲਗਾਉਣਾ? 100। ਜਦੋਂ ਪਰਸੈਂਟ ਦਿੱਤੀ ਵੀ ਆ ਤਾਂ ਆਪਾਂ ਬਟੇ 100 ਲਾਉਣੇ ਆ। ਸੰਖਿਆ ਦਾ ਕਿਹਾ ਸੀ ਤਾਂ ਆਪਾਂ ਨੇ ਸੰਖਿਆ ਦੇ ਨਾਲ ਗੁਣਾ ਪਾਤੀ। ਕੌਮਾ ਪਾ ਕੇ ਜਿਹੜਾ ਲਿਖਿਆ ਹੋਇਆ, ਇਹਦਾ ਮਤਲਬ ਇਹ ਆਨਸਰ ਦਿੱਤਾ ਹੋਇਆ ਜਿਹੜਾ ਆਪਾਂ ਨੇ ਕੱਢਣਾ, ਮਤਲਬ ਉਹਦਾ 80% ਦਿੱਤਾ ਵੀ ਇੰਨਾ। ਤਾਂ ਹੁਣ ਇਹ ਸੰਖਿਆ ਪਤਾ ਕਰਨੀ ਆ। ਤਾਂ ਬੱਚੇ ਇਹਨੂੰ ਦੇਖੋ ਕੈਂਸਲ ਕਰੋ, ਲਾਸਟ 0 ਆ, 0 ਨਾਲ ਕੈਂਸਲ ਹੋ ਗਈ। ਹੁਣ ਸੰਖਿਆ ਤੇ ਇੱਧਰ ਇਦਾਂ ਹੀ ਰਹਿ ਜੂ। ਹੁਣ ਬਰਾਬਰ ਤੋਂ ਦੂਜੇ ਪਾਸੇ, ਜਦੋਂ ਕੋਈ ਸਟੇਟਮੈਂਟ ਨੂੰ ਆਪਾਂ ਬਰਾਬਰ ਤੋਂ ਦੂਜੇ ਪਾਸੇ ਲੈ ਕੇ ਆਉਂਦੇ ਹਾਂ, ਜਾਂ ਜਿਹੜੇ ਅੱਖਰ ਬਟੇ ਹੁੰਦੇ ਨੇ ਉਹ ਤਾਂ ਗੁਣਾ ਹੋ ਜਾਂਦੇ ਆ। ਹੁਣ 10 ਬਟੇ ਸੀ, ਬਰਾਬਰ ਤੋਂ ਦੂਜੇ ਪਾਸੇ ਤਾਂ ਗੁਣਾ ਹੋ ਜਾਣਗੇ। ਆ ਜਿਹੜਾ ਗੁਣਾ ਚ ਪਿਆ ਸੀ 8, ਇਹ ਆ ਕੇ ਇੱਧਰ ਬਟੇ ਹੋ ਜਾਊਗਾ। ਤਾਂ ਹੁਣ ਇਹਨੂੰ ਆਪਾਂ ਸੋਲਵ ਕਰ ਲਾਂਗੇ। 8 ਦੇ ਪਹਾੜੇ, ਪਹਾੜੇ ਨੂੰ ਜਦੋਂ ਆਪਾਂ ਪੜਾਂਗੇ 240 ਤੇ ਵੰਡਿਆ ਜਾਊਗਾ। 8 ਤੀਆ 24, 30 ਆ ਗਿਆ, ਤੇ 30 ਨੂੰ 10 ਨਾਲ ਗੁਣਾ ਕਰੀ ਕਿੰਨਾ ਆ ਗਿਆ? 300। ਤਾਂ ਸੰਖਿਆ ਕਿੰਨੀ ਸੀ ਬੱਚੇ? 300 ਆ ਗਈ। ਇਦਾਂ ਇਹ ਸਵਾਲ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਦਾਂ ਦੇ ਸਵਾਲ ਆਉਂਦੇ ਪੇਪਰ 'ਚ। ਇੱਕ ਵਿਦਿਆਰਥੀ ਨੇ 385 ਅੰਕ ਪ੍ਰਾਪਤ ਕੀਤੇ 500 ਅੰਕਾਂ ਵਿੱਚੋਂ, ਪ੍ਰਤੀਸ਼ਤ ਪਤਾ ਕਰੋ। ਹਾਂਜੀ, ਜਦੋਂ ਆਪਾਂ ਨੇ ਪ੍ਰਤੀਸ਼ਤ ਕੱਢਣੀ ਹੁੰਦੀ ਆ, ਬਟੇ ਤਾਂ ਟੋਟਲ ਚੀਜ਼ ਲੱਗਦੀ ਹੁੰਦੀ ਆ। ਟੋਟਲ ਅੰਕ ਕਿੰਨੇ ਨੇ? 500, ਤੇ ਉੱਪਰ ਜਿੰਨੀ ਚੀਜ਼ ਉਹਦੇ ਵਿੱਚੋਂ ਹੈਗੀ ਆ, ਪ੍ਰਾਪਤ ਕਿੰਨੇ ਨੇ? 385, ਤੇ ਪ੍ਰਤੀਸ਼ਤ ਕੱਢਣੀ ਆ ਤਾਂ ਗੁਣਾ 100। ਤਾਂ ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੈਂਸਲ ਹੋ ਗਈਆਂ, ਉੱਪਰ 385 ਆ, ਹੇਠਾਂ 5 ਆ, ਤੇ ਇਹਨੂੰ ਭਾਗ ਕਰ ਦਿੰਨੇ ਆ ਆਪਾਂ। 5 7 ਆ 35, ਫੇਰ 3 ਬਚ ਜਾਣਗੇ, 35, 5 7 ਆ 35, 77% ਨੰਬਰ ਬਣ ਗਏ। ਇਹ ਤਾਂ ਆਪਾਂ percentage ਕੱਢ ਲਈਦੀ ਆ। ਬਸ ਯਾਦ ਰੱਖਿਓ, ਬਟੇ ਟੋਟਲ ਚੀਜ਼ ਲੱਗਦੀ ਆ। 500 ਵਿਦਿਆਰਥੀਆਂ ਵਿੱਚੋਂ ਜੇਕਰ 25% ਲੜਕੀਆਂ ਹਨ ਤਾਂ ਲੜਕਿਆਂ ਦੀ ਸੰਖਿਆ ਪਤਾ ਕਰੋ। ਇਹ ਬਹੁਤ ਇੰਪੋਰਟੈਂਟ ਸਵਾਲ ਹੈ ਬੱਚੇ, ਇਹਨੂੰ ਪੂਰੇ ਧਿਆਨ ਨਾਲ ਸਮਝੋ ਛੇਵੇਂ ਸਵਾਲ ਨੂੰ। ਦੇਖੋ, ਇਹਨੂੰ ਮੈਂ ਦੋ ਤਰੀਕੇ ਨਾਲ ਤੁਹਾਨੂੰ ਸਵਾਲ ਸਮਝਾਉਣੇ ਆ। ਸਭ ਤੋਂ ਪਹਿਲਾਂ ਆਪਾਂ ਨੂੰ 500 ਕੁੱਲ ਸੰਖਿਆ ਦਿੱਤੀ ਵਿਦਿਆਰਥੀਆਂ ਦੀ 500, 500 ਦਾ 25% ਲੜਕੀਆਂ ਨੇ। ਤੇ ਜੇ ਆਪਾਂ ਨੇ ਲੜਕੀਆਂ ਦੀ ਸੰਖਿਆ ਕੱਢਣੀ ਹੋਵੇ, ਇੱਕ ਨੰਬਰ ਇੱਥੇ ਪੰਜਵਾਂ ਸਵਾਲ ਸੀ, ਸੌਰੀ ਬੱਚੇ ਨੂੰ ਚੌਥਾ ਲਿਖਤਾ ਮੈਂ, ਚੌਥਾ ਆਪਾਂ ਨੇ ਲਿਖ ਲਿਆ ਸੀ, ਨੰਬਰਿੰਗ ਚੇਂਜ ਹੋ ਗਈ ਸੀ। ਹੁਣ ਦੇਖੋ ਛੇਵਾਂ ਸਵਾਲ ਆਪਾਂ ਹੁਣ ਕੱਢ ਰਹੇ ਹਾਂ, ਛੇਵਾਂ ਸਵਾਲ। ਛੇਵੇਂ ਸਵਾਲ ਦੇ ਵਿੱਚ 500 ਵਿਦਿਆਰਥੀਆਂ ਵਿੱਚੋਂ ਜੇਕਰ 25% ਲੜਕੀਆਂ ਨੇ, ਤਾਂ ਆਪਾਂ ਪਹਿਲਾਂ ਲੜਕੀਆਂ ਦੀ ਸੰਖਿਆ ਕੱਢ ਰਹੇ ਹਾਂ।
ਲੜਕੀਆਂ ਦੀ ਸੰਖਿਆ, ਲੜਕੀਆਂ ਦੀ ਸੰਖਿਆ ਕਿੰਨੀ ਹੋਊਗੀ? 500 ਕੁੱਲ ਹੈ, ਇਹਦਾ 25% ਕਿਹਾ, 500 ਗੁਣਾ 25 ਬਟੇ 100। ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੈਂਸਲ ਹੋ ਗਈਆਂ, 25 ਤੇ 5 ਦੀ ਗੁਣਾ ਆ ਗਈ 125। ਤਾਂ ਹੁਣ ਲੜਕੀਆਂ ਕਿੰਨੀਆਂ ਨੇ? 125। ਤਾਂ ਫਿਰ ਲੜਕੇ ਕਿੰਨੇ ਹੋਣਗੇ? ਟੋਟਲ ਦੇ ਵਿੱਚੋਂ, ਟੋਟਲ ਕਿੰਨੇ ਆ? 500 ਵਿਦਿਆਰਥੀ ਨੇ, ਉਹ ਚੋਂ ਲੜਕੀਆਂ ਕਿੰਨੀਆਂ ਆਈਆਂ? 125। ਤਾਂ ਇਹਨੂੰ ਘਟਾ ਕੇ ਪਿੱਛੇ ਬਚ ਗਿਆ ਆਪਣੇ ਕੋਲੇ 375 ਲੜਕੇ, ਜਿਹੜਾ ਆਨਸਰ ਆਪਣੇ ਕੋਲੇ ਆ ਗਿਆ। ਇੱਕ ਤਾਂ ਇਦਾਂ ਤਰੀਕਾ, ਇੱਕ ਸਿੱਧਾ ਹੀ ਤੁਸੀਂ ਸੋਚ ਲਓ, ਜੇ ਤਾਂ ਤੁਹਾਨੂੰ ਲੜਕੀਆਂ ਦੀ ਸੰਖਿਆ ਪੁੱਛੀ ਸੀ ਫਿਰ ਤਾਂ ਤੁਹਾਨੂੰ 500 ਨੂੰ 25 ਦੇ ਨਾਲ ਜਿੰਨੇ ਪਰਸੈਂਟ ਲੜਕੀਆਂ ਸੀ, ਇਦਾਂ ਆਪਾਂ ਨੂੰ ਆਨਸਰ ਕੱਢਣਾ ਪੈਂਦਾ। ਹੁਣ ਪੁੱਛਿਆ ਸੀ ਲੜਕਿਆਂ ਦੀ ਸੰਖਿਆ, ਤਾਂ ਫਿਰ ਲੜਕੀਆਂ ਦੀ ਸੰਖਿਆ ਕੱਢ ਕੇ ਆਪਾਂ ਕੁੱਲ ਵਿਦਿਆਰਥੀਆਂ ਚੋਂ ਘਟਾ ਕੇ ਲੜਕਿਆਂ ਦੀ ਆ ਗਈ। ਇੱਕ ਤਾਂ ਇਦਾਂ ਆਜੂ ਲੜਕਿਆਂ ਦੀ ਸੰਖਿਆ, ਇੱਕ ਹੋਰ ਕਿਸ ਤਰੀਕੇ ਨਾਲ ਕੱਢ ਸਕਦੇ ਹਾਂ? ਜਿਵੇਂ ਹੁਣ 25% ਲੜਕੀਆਂ ਨੇ, ਟੋਟਲ ਨਾ 100% ਹੁੰਦਾ, 100 ਦੇ ਵਿੱਚੋਂ 25 ਕੱਢੇ, ਪਿੱਛੇ ਕਿੰਨਾ ਰਹਿ ਗਿਆ? 75। ਤਾਂ 75% ਕੀ ਨੇ? ਲੜਕੇ ਨੇ, ਕਿਉਂਕਿ ਕਿਸੇ ਵੀ ਚੀਜ਼ ਦਾ ਟੋਟਲ ਹੁੰਦਾ ਜਿਹੜਾ ਹਮੇਸ਼ਾ 100% ਹੁੰਦਾ। 100 ਦੇ ਵਿੱਚੋਂ ਜੇ 25% ਲੜਕੀਆਂ ਤੇ ਬਾਕੀ ਕਿੰਨੇ ਪਰਸੈਂਟ ਲੜਕੇ ਆ? 75। ਤਾਂ ਸਿੱਧਾ ਤੁਸੀਂ 75 ਨੂੰ ਕਿਹਦੇ ਨਾਲ ਗੁਣਾ ਕਰ ਦੇਣੀ ਸੀ? 500 ਦੇ ਨਾਲ ਗੁਣਾ ਕਰ ਦੇਣੀ ਸੀ। ਜਦੋਂ 500 ਗੁਣਾ 75 ਲਿਖੋਗੇ ਬਟੇ 100 ਲਿਖੋਗੇ ਤਾਂ ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੈਂਸਲ, 75 ਤੇ 5 ਰਹਿ ਗਏ ਤੇ ਇਹਨਾਂ ਦੀ ਗੁਣਾ ਕਰ ਦੋਗੇ, 5 5 25 ਅਸਲ ਹੈ 2, 5 7 35 ਤੇ 2 37। ਤਾਂ ਦੇਖੋ ਫਿਰ ਵੀ 375 ਆਨਸਰ ਆਊਗਾ ਆਪਣਾ। ਇਦਾਂ ਵੀ ਕੱਢ ਸਕਦੇ ਹਾਂ ਆਪਾਂ, ਇਸ ਤਰੀਕੇ ਨਾਲ ਵੀ ਕੱਢ ਸਕਦੇ ਹਾਂ। ਇਸ ਤੋਂ ਬਾਅਦ ਸੱਤਵਾਂ ਸਵਾਲ ਦੇਖੋ ਬੱਚੇ। ਸੱਤਵੇਂ ਸਵਾਲ 'ਚ ਆਪਾਂ ਨੂੰ ਕਹਿੰਦੇ 240 ਰੁਪਏ ਦਾ 80%। ਪਹਿਲਾਂ ਆਪਾਂ ਕੀ ਕਰਾਂਗੇ? 240 ਗੁਣਾ 80, ਦਾ ਦਾ ਮਤਲਬ ਗੁਣਾ, ਬਟੇ 100। ਜੇ ਦੇਖਿਆ ਜਾਵੇ ਤਾਂ ਦੋ ਜ਼ੀਰੋਆਂ ਉੱਪਰ ਨੇ, ਇੱਕ ਇਹ ਜ਼ੀਰੋ ਆ, ਇੱਕ ਜ਼ੀਰੋ ਇੱਧਰ ਆ, ਦੋ ਜ਼ੀਰੋਆਂ ਕੈਂਸਲ ਹੋ ਗਈਆਂ, ਉੱਪਰ 24 ਤੇ 8 ਰਹਿ ਗਈ। ਤਾਂ 24 ਤੇ 8 ਦੀ ਆਪਾਂ ਗੁਣਾ ਕਰ ਦਾਂਗੇ, 8 ਚੌਕਾ 32, ਹਾਸਲ ਆਏ 3, 8 ਦੂਣੀ 16 ਤੇ 3 19, ਤਾਂ 192 ਰੁਪਏ ਆ ਗਿਆ। ਉਸ ਤੋਂ ਬਾਅਦ ਕਹਿੰਦੇ 400 ਦਾ 35%, ਤਾਂ ਫਿਰ ਤੁਸੀਂ 400 ਗੁਣਾ 35 ਕਰ ਦਿਓ, ਤਾਂ ਬਟੇ ਕਿੰਨਾ ਲਾਉਣਾ? 100। ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ, 35 ਤੇ 4 ਦੀ ਗੁਣਾ, 5 ਚੌਕਾ 20 ਹਾਸਲ ਆਏ 2, 4 ਤੀਏ 12 ਤੇ 2 14, 140 ਰੁਪਏ। ਹੁਣ ਕਹਿੰਦੇ ਵੀ ਜਿਹੜਾ ਆਹ ਪਹਿਲਾਂ ਵਾਲਾ ਸੀ ਇਹ ਦੱਸੋ ਇਹ ਤੋਂ ਕਿੰਨਾ ਵੱਧ ਆ। ਹੁਣ ਤੁਸੀਂ ਦੇਖੋ ਇੱਕ ਦਾ ਆਨਸਰ 192 ਆ ਗਿਆ, ਇੱਕ ਦਾ ਆਨਸਰ 140 ਆ ਗਿਆ, ਦੋਨਾਂ ਦੀ ਘਟਾਓ ਕਰਦੇ, 192 ਚ 140 ਕੱਢੇ, ਕਿੰਨਾ ਆ ਗਿਆ? 52। ਤਾਂ ਆਪਾਂ ਕਹਿ ਦਾਂਗੇ 52 ਵੱਧ ਹੈ, ਤੇ ਇਹਦਾ ਆਨਸਰ ਆ ਗਿਆ। ਇਦਾਂ ਤੁਸੀਂ ਪ੍ਰਤੀਸ਼ਤ ਵਾਲੇ ਸਵਾਲ ਸੋਲਵ ਕਰਨੇ ਸਿੱਖ ਲਿਆ। ਹੁਣ ਮੈਂ ਤੁਹਾਨੂੰ ਇੱਕ ਐਕਸਰਸਾਈਜ਼ ਦੇ ਰਹੀ ਹਾਂ, ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਸਭ ਤੋਂ ਪਹਿਲਾਂ ਉਸ ਐਕਸਰਸਾਈਜ਼ ਨੂੰ ਸੋਲਵ ਕਰਨਾ, then ਫਿਰ ਤੁਸੀਂ ਆਨਸਰ ਕੀ ਨੇਗੇ ਮੈਚ ਕਰ ਲੈਣੇ ਆ। ਹਲੋ ਬੱਚੇ ਤੁਹਾਡੀ ਐਕਸਰਸਾਈਜ਼। ਹਾਂਜੀ ਬੱਚੇ, ਹੁਣ ਸੋਲਵ ਕਰਨ ਦਾ ਟਾਈਮ ਆ ਗਿਆ। ਦੇਖੋ ਸਭ ਤੋਂ ਪਹਿਲਾਂ 50 ਰੁਪਏ ਦਾ 12% ਕਰਨਾ, ਮਤਲਬ 50 ਗੁਣਾ 12 ਬਟੇ ਕੀ ਕਰਨਾ? 100। ਜਦੋਂ ਪਰਸੈਂਟ ਦਿੱਤੀ ਵੀ ਆ ਤਾਂ ਬਟੇ 100। 0 ਨਾਲ 0 ਕੱਟ ਗਈ, 5 ਦੂਣਾ 10। ਹੁਣ ਬਟੇ ਤਾਂ 2 ਬਚੇ, ਜਦੋਂ 50 ਤੇ 100 ਨੂੰ ਕੈਂਸਲ ਕਰਿਆ ਤਾਂ ਉੱਪਰ 12 ਨੇ, 2 12 ਤੇ ਵੰਡੇ ਜਾਂਦੇ ਆ, ਕਿੰਨਾ ਆਜੂ? 6। ਤਾਂ 6 ਰੁਪਏ ਆਨਸਰ ਆ ਗਿਆ ਪਹਿਲੇ ਸਵਾਲ ਦਾ।
ਹੁਣ ਬੱਚੇ ਦੂਜਾ ਸਵਾਲ ਦੇਖੋ, 25 ਕਿਲੋਗ੍ਰਾਮ ਦਾ 5%, ਤਾਂ 25 ਗੁਣਾ 5 ਬਟੇ 100। ਹੁਣ ਇਹਨੂੰ ਕੈਂਸਲ ਕਰਨਾ, 25 ਏਕਮ 25, 25 ਚੌਕਾ 100, ਤਾਂ ਆਪਣੇ ਕੋਲੇ ਆਨਸਰ ਆ ਗਿਆ 5/4। ਤਾਂ ਇਹਨੂੰ ਦਸ਼ਮਲਵਾਂ ਚ ਆਨਸਰ ਕੱਢਣਾ ਆਪਾਂ ਨੇ, ਜਾਂ ਤਾਂ ਪੁਆਇੰਟ ਲਾ ਕੇ ਉੱਪਰੋਂ ਜ਼ੀਰੋਆਂ ਲਾ ਕੇ ਇਦਾਂ ਇਹਨੂੰ ਤੁਸੀਂ ਡਿਵਾਈਡ ਕਰਕੇ ਆਨਸਰ ਕੱਢ ਸਕਦੇ ਹੋ। ਜਿਵੇਂ ਇੱਕ ਚੌਕਾ ਚੌਕਾ, ਇੱਕ ਬਚ ਜੂ 10, ਅੱਖਰ ਹੈ ਨਹੀਂ ਤੇ ਨਾਲ ਇੱਕ ਜ਼ੀਰੋ ਲਾ ਲਾਂਗੇ, 4 ਦੂਣਾ 8 ਤੇ ਫਿਰ ਇੱਕ ਜ਼ੀਰੋ ਲਾ ਲਾਂਗੇ, 4 ਬਚ ਗਏ, ਠੀਕ ਹੈ। ਤੇ ਇਸ ਤਰ੍ਹਾਂ ਇਹਦਾ ਆਨਸਰ ਆ ਜਾਊਗਾ, ਪਿੱਛੇ ਕਿਲੋਗ੍ਰਾਮ ਲਿਖਿਆ ਜਾਊਗਾ। ਜਾਂ ਬੱਚੇ ਸਿੱਧਾ ਹੀ ਹਿਸਾਬ ਹੈ, ਨਹੀਂ ਕੈਂਸਲ ਕਰਿਆ ਜਾਂਦਾ, ਤੁਸੀਂ 25 ਤੇ 5 ਦੀ ਗੁਣਾ ਕਰ ਦਿਓ, 25 5 125 ਬਣ ਜਾਣਗੇ, ਬਟੇ 100 ਹੈ। ਤੇ ਜਦੋਂ ਬਟੇ 100 ਆ ਤਾਂ 2 ਛੱਡ ਕੇ ਤੁਸੀਂ ਦਸ਼ਮਲਵ ਲਾ ਦਿਓ, ਕਿਉਂਕਿ ਇੱਕ ਦੇ ਨਾਲ ਦੋ ਜ਼ੀਰੋਆਂ ਨੇ, ਤਾਂ ਪਿੱਛੋਂ ਜਦੋਂ 2 ਛੱਡ ਕੇ ਦਸ਼ਮਲਵ ਲਾਉਂਗੇ ਤਾਂ 1.25 ਆ ਜਾਊਗਾ, ਤਾਂ ਵੀ ਆਨਸਰ ਆ ਜਾਊਗਾ। ਇਦਾਂ ਆਪਾਂ ਨੇ ਦੂਜਾ ਸਵਾਲ ਸੋਲਵ ਕਰ ਲਿਆ। ਹੁਣ ਤੀਸਰਾ, ਇਹਨੂੰ ਭਿੰਨ ਵਿੱਚ ਬਦਲਣਾ, ਭਿੰਨ ਚ ਬਦਲਣਾ, ਬਟੇ 100 ਲਾਓ। ਹੁਣ ਜਦੋਂ 100 ਲਾਵਾਂਗੇ ਬਟੇ, ਜੇ ਇਹ ਕੈਂਸਲ ਹੁੰਦਾ ਤਾਂ ਕੈਂਸਲ ਕਰਦੇ ਹਾਂ, ਇਹ 2 ਤੇ ਵੰਡਿਆ ਜਾਂਦਾ 28, ਜਦੋਂ 2 ਤੇ ਵੰਡਿਆ ਗਿਆ 14, ਸੇਮ ਪਹਾੜੇ ਤੇ ਹੇਠਾਂ ਵਾਲੇ ਨੂੰ ਵੰਡਾਂਗੇ, ਇਹਨੂੰ ਵੀ 2 ਤੇ ਵੰਡਿਆ 50। ਹੁਣ ਫੇਰ 14 ਨੇ ਜਿਹੜੇ 2 ਤੇ ਫੇਰ ਵੰਡੇ ਜਾਂਦੇ ਆ, ਕਿੰਨਾ ਆ ਗਿਆ 7, ਤੇ 50 ਨੂੰ ਫੇਰ 2 ਤੇ ਵੰਡਿਆ ਕਿੰਨਾ ਆ ਗਿਆ 25, ਤਾਂ ਆਪਣਾ ਆਨਸਰ ਆ ਗਿਆ 7/25। ਇਹ ਭਿੰਨ ਬਣ ਗਈ। ਇਹ ਤੀਜਾ ਸਵਾਲ ਹੋ ਗਿਆ। ਇਸੇ ਤਰ੍ਹਾਂ ਬੱਚੇ ਹੁਣ ਚੌਥਾ ਸਵਾਲ ਦੇਖੋ, ਇਹਨੂੰ ਪ੍ਰਤੀਸ਼ਤ ਵਿੱਚ ਬਦਲਣਾ। ਉੱਪਰਲਿਆਂ ਚ ਆਪਾਂ ਨੂੰ ਪ੍ਰਤੀਸ਼ਤ ਦਿੱਤਾ ਹੋਇਆ ਸੀ, ਆਪਾਂ ਸਾਰਿਆਂ ਦੇ ਬਟੇ 100 ਲਾ ਲਿਆ ਤੇ ਹੁਣ ਆਪਾਂ ਨੇ ਪ੍ਰਤੀਸ਼ਤ ਕੱਢਣਾ ਹੈ। ਤੇ ਜਦੋਂ ਪ੍ਰਤੀਸ਼ਤ ਕੱਢਣਾ, ਚੌਥਾ ਸਵਾਲ ਕੱਢ ਰਹੇ ਹਾਂ, ਜਦੋਂ ਪ੍ਰਤੀਸ਼ਤ ਕੱਢਣਾ ਤਾਂ 100 ਨਾਲ ਕੀ ਹੋ ਜੂਗੀ, ਗੁਣਾ ਹੋ ਜੂਗੀ ਬੱਚੇ। ਤੇ 1/4 ਦੀ 100 ਨਾਲ ਗੁਣਾ ਕਰਾਂਗੇ, 400 ਤੇ ਵੰਡੇ ਜਾਂਦੇ ਨੇ, ਠੀਕ ਹੈ, 25, ਤਾਂ ਕਿੰਨਾ ਆ ਗਿਆ, 25% ਆ ਗਿਆ। 4 ਨੂੰ ਭਾਗ ਕਰ ਦਾਂਗੇ, 4 ਦੇ ਪਹਾੜੇ ਤੇ 100 ਨੂੰ ਭਾਗ ਕਰਕੇ ਕਿੰਨਾ ਆ ਗਿਆ, 25। ਹੁਣ ਨੈਕਸਟ ਸਵਾਲ ਬੱਚੇ, 30 ਰੁਪਏ ਦਾ 20% ਤੇ 50 ਰੁਪਏ ਦਾ 10% ਕੱਢ ਕੇ ਕੀ ਕਰਨਾ, ਇਹਨਾਂ ਦਾ ਜੋੜ ਪਤਾ ਕਰਨਾ ਆਪਾਂ ਨੇ। ਹੁਣ ਜਦੋਂ 30 ਦਾ ਪੰਜਵਾਂ ਸਵਾਲ ਕਰ ਰਹੇ ਹਾਂ, 30 ਦਾ 20% ਕਰਨਾ ਤਾਂ 30 ਗੁਣਾ 20 ਬਟੇ 100। ਦੇਖੋ 1 0 20 ਨਾਲ ਆ, ਇਹ ਕੈਂਸਲ ਹੋ ਜੂ, 1 0 30 ਨਾਲ ਇਹ ਕੈਂਸਲ ਹੋ ਜੂ, ਹੇਠਾਂ ਤੇ 1 ਬਚਿਆ, ਉੱਪਰ 3 ਤੇ 2, 3 ਤੇ 2 ਦਾ ਕੀ ਬਣਿਆ, 6 ਆ ਗਿਆ ਆਨਸਰ। ਇਸੇ ਤਰ੍ਹਾਂ 50 ਤੇ 10 ਦਾ, ਜਦੋਂ 50 ਗੁਣਾ 10 ਕਰੋਗੇ ਤਾਂ ਬਟੇ 100 ਲਾਵਾਂਗੇ ਤਾਂ ਦੋਨੇ ਜ਼ੀਰੋ ਇਹ ਕੈਂਸਲ ਹੋ ਜਾਣੀ, ਇੱਕ 5 ਵਾਲੀ ਇੱਕ 10 ਵਾਲੀ, ਉੱਪਰ 5 ਰਹਿ ਜੂ ਇਕੱਲਾ 5। ਤਾਂ ਹੁਣ ਇਹਨਾਂ ਦੋਨਾਂ ਦਾ ਜੋੜ 6 ਤੇ 5 ਕਿੰਨਾ ਆਨਸਰ ਆ ਗਿਆ, 11 ਰੁਪਏ ਦਾ ਆਨਸਰ ਆ ਗਿਆ। ਇਦਾਂ ਤੁਸੀਂ ਸਵਾਲ ਕੱਢਣਾ ਸੀਗਾ। ਨੈਕਸਟ ਸਵਾਲ ਵਿੱਚ ਇਹਦਾ ਮੁੱਲ ਪਤਾ ਕਰਨਾ, ਆਪਾਂ ਨੂੰ ਲਿਖਿਆ 5.25 ਦਾ ਮੁੱਲ ਪਤਾ ਕਰੋ। ਆਪਾਂ ਨੂੰ ਪਤਾ ਪਰਸੈਂਟ ਲਿਖਿਆ ਤਾਂ ਬਟੇ 100। ਦੇਖੋ ਬੱਚੇ, ਇੱਕ ਚੀਜ਼ ਦਾ ਖਿਆਲ ਰੱਖਣਾ, ਜਦੋਂ ਤਾਂ ਆਪਾਂ ਨੂੰ ਉਹਨਾਂ ਨੇ ਕਹਿਤਾ ਭਿੰਨ ਚ ਲਿਖ ਦਿਓ ਤਾਂ ਆਪਾਂ ਨੂੰ ਭਿੰਨ ਚ ਹੀ ਰੱਖਣਾ ਪੈਣਾ, ਆਪਾਂ ਨੂੰ ਦਸ਼ਮਲਵਾਂ ਚ ਆਨਸਰ ਨਹੀਂ ਲਿਆਉਂਦੇ।
ਭਾਗ ਕਰਕੇ। ਤੇ ਜਦੋਂ ਆਪਾਂ ਨੂੰ ਮੁੱਲ ਪਤਾ ਕਰੋ ਕਹਤਾ, ਉਦੋਂ ਆਪਾਂ ਦਸ਼ਮਲਵਾਂ ਚ ਆਨਸਰ ਲਿਆ ਸਕਦੇ ਹਾਂ। ਹਾਂਜੀ ਬੱਚੇ, ਦੇਖੋ, ਹੁਣ ਆਪਣੇ ਕੋਲੇ ਇੱਕ ਤਾਂ ਇਹ ਹੈਗਾ ਵੀ 5.25 ਲਿਖਿਆ ਸੀ, 100 ਵਟੇ ਆਪਾਂ ਨੇ ਕਾਹਦਾ ਲਾਤਾ? ਪਰਸੈਂਟ ਦਾ। ਤਾਂ ਹੁਣ 2, ਇੱਕ ਦੇ ਨਾਲ ਦੋ ਜ਼ੀਰੋਆਂ, ਤਾਂ ਦੋ ਅੰਕ ਹੋਰ ਛੱਡ ਕੇ ਦਸ਼ਮਲਵ ਲੱਗ ਜੂਗੀ। ਮੰਨ ਲਓ ਦੋ, ਇੱਕ ਤਾਂ ਇਹ ਪਹਿਲਾਂ ਹੀ ਸੀ ਦੋ ਅੱਖਰ, ਤਾਂ 1 2 1, ਇੱਕ ਅੱਖਰ ਹੋਰ ਛੱਡ ਕੇ ਲੱਗ ਗਈ, ਤਾਂ ਇੰਨਾ ਆਨਸਰ ਬਣ ਗਿਆ ਇਹਦਾ ਜੇ ਮੁੱਲ ਕੱਢਾਂਗੇ ਆਪਾਂ ਦਸ਼ਮਲਵਾਂ 'ਚ। ਹੁਣ ਤੁਹਾਨੂੰ ਚਾਰ ਆਪਸ਼ਨ ਦਿੱਤੀਆਂ ਹੋਣਗੀਆਂ, ਜੇ ਤਾਂ ਚਾਰੇ ਆਪਸ਼ਨਾਂ 'ਚੋਂ ਤੁਹਾਨੂੰ ਦਸ਼ਮਲਵਾਂ 'ਚ ਲਿਖਿਆ ਹੋਇਆ ਤਾਂ ਤੁਹਾਡਾ ਇਦਾਂ ਹੀ ਆਨਸਰ ਆ ਜਾਊ। ਪਰ ਬੱਚੇ ਕਈ ਵਾਰੀ ਕੀ ਕਰਦੇ ਨੇ, ਦਸ਼ਮਲਵਾਂ 'ਚ ਆਨਸਰ ਨਹੀਂ ਦਿੰਦੇ, ਉੱਥੇ ਆਨਸਰ ਵੀ ਚਾਰੇ ਆਪਸ਼ਨਾਂ ਕੀ ਨੇ, ਭਿੰਨ 'ਚ ਦਿੱਤੀਆਂ ਹੁੰਦੀਆਂ ਨੇ। ਫਿਰ ਤੁਸੀਂ ਇਹਦੀ ਭਿੰਨ ਬਣਾ ਲਿਓ। ਭਿੰਨ ਦੇਖੋ ਬੱਚੇ ਕਿਵੇਂ ਬਣੂਗੀ। ਹੁਣ ਉੱਪਰ ਕਿੰਨੇ ਛੱਡ ਕੇ ਦਸ਼ਮਲਵ ਆ ਗਿਆ? 4 ਛੱਡ ਕੇ, ਤਾਂ ਏਕੇ ਦੇ ਨਾਲ ਕਿੰਨੀਆਂ ਜ਼ੀਰੋਆਂ ਲਾ ਲਿਓ ਫਿਰ? 4 ਜ਼ੀਰੋਆਂ ਲੱਗ ਜਾਣਗੀਆਂ, ਕਿਉਂਕਿ ਦੋ ਜ਼ੀਰੋਆਂ ਤਾਂ ਇਹਦੀਆਂ ਉੱਪਰਲੇ ਪੁਆਇੰਟ ਦੀਆਂ ਹੋ ਗਈਆਂ, 100 ਦੀਆਂ ਹੋ ਗਈਆਂ ਦੋ ਜ਼ੀਰੋਆਂ ਪ੍ਰਤੀਸ਼ਤ ਦੀਆਂ, ਤਾਂ ਚਾਰ ਜ਼ੀਰੋਆਂ। ਹੁਣ ਤੁਸੀਂ ਇਹਨਾਂ ਨੂੰ ਕੈਂਸਲ ਕਰਨਾ, ਜਿਵੇਂ ਉੱਪਰਲਾ 5 ਦੇ ਪਹਾੜੇ ਤੇ ਵੰਡਿਆ ਜਾਊ, ਹੇਠਾਂ ਵਾਲਾ ਵੀ 5 ਦੇ ਪਹਾੜੇ ਤੇ ਵੰਡਿਆ ਜਾਊ, ਇਹ ਤਾਂ ਭਾਗ ਕਰ ਕਰਕੇ ਲਿਖੀ ਜਾਣਾ। ਮੰਨ ਲਓ ਹੁਣ ਸਿੱਧਾ ਹੀ ਆਪਾਂ 25 ਦੇ ਪਹਾੜੇ ਤੇ ਵੰਡ ਦਿੰਦੇ ਆ। ਉੱਪਰਲਾ 25 ਦੇ ਪਹਾੜੇ ਤੇ ਵੰਡਿਆ, 25 ਦੂਣਾ ਕਿੰਨਾ ਆ ਗਏ? 50 ਬਣ ਗਏ। ਫਿਰ ਇੱਕ ਵਾਰ ਦੋ ਬਚ ਗਏ, 25, 25 ਏਕਮ 25, ਉੱਪਰ ਤਾਂ 21 ਆ ਗਿਆ। ਹੁਣ ਹੇਠਾਂ ਵਾਲੇ ਨੂੰ ਜਦੋਂ 25 ਦੇ ਭਾਗ ਕਰਾਂਗੇ ਤਾਂ 400 ਆ ਗਿਆ, ਤਾਂ ਆਪਣੇ ਕੋਲੇ ਆਨਸਰ ਬਣ ਗਿਆ 21 ਬਟਾ 400। ਇਦਾਂ ਵੀ ਆਪਣੀ ਭਿੰਨ ਦੇ ਵਿੱਚ ਆਨਸਰ ਉਹਨਾਂ ਨੇ ਦਿੱਤਾ ਹੋ ਸਕਦਾ ਹੈ। ਠੀਕ ਹੈ ਬੱਚੇ। ਇਸ ਤੋਂ ਬਾਅਦ ਸੱਤਵਾਂ ਸਵਾਲ, 1 ਰੁਪਏ ਦਾ 10%। ਹੁਣ 1 ਰੁਪਏ ਦਾ ਕਿਹਾ ਸੱਤਵੇਂ ਸਵਾਲ 'ਚ 10%, ਤਾਂ ਤੁਸੀਂ ਕੀ ਕਰਨਾ? 1 ਗੁਣਾ 10 ਬਟਾ 100, ਕਿਉਂਕਿ ਪਰਸੈਂਟ ਦਿੱਤੀ ਹੈ, ਬਟੇ 100, 0 ਨਾਲ 0 ਕੈਂਸਲ ਹੋ ਗਈ, ਆਪਣੇ ਕੋਲੇ 1 ਬਟਾ 10 ਰਹਿ ਗਿਆ। ਤੇ ਕਿੰਨੇ ਛੱਡ ਕੇ ਦਸ਼ਮਲਵ? 1 ਛੱਡ ਕੇ, ਤਾਂ ਆਪਾਂ 1 ਛੱਡ ਕੇ ਦਸ਼ਮਲਵ ਲਾ ਦਾਂਗੇ 0.1 ਰੁਪਏ। ਪਰ ਇਹ ਰੁਪਿਆਂ ਦੇ ਵਿੱਚ ਹੁੰਦਾ, ਕਿਉਂਕਿ ਪਿੱਛੇ ਇੱਕ ਜ਼ੀਰੋ ਆਪਾਂ ਆਪਦੇ ਕੋਲੋਂ ਲਾਵਾਂਗੇ ਤੇ ਇਹਨੂੰ 1.10 ਰੁਪਏ ਲਿਖਿਆ ਜਾਊਗਾ ਹਮੇਸ਼ਾ। 1.10, 1 0, 10 ਪੈਸੇ ਬਣ ਗਏ, ਮਤਲਬ ਇਹ ਪੁਆਇੰਟ ਤੋਂ ਬਾਅਦ ਆ ਗਏ। ਰੁਪਿਆਂ ਨੂੰ ਹਮੇਸ਼ਾ ਦਸ਼ਮਲਵ ਦੇ ਦੋ ਸਥਾਨਾਂ ਤੱਕ ਲਿਖਿਆ ਜਾਂਦਾ, ਜੇ ਆਪਣੇ ਕੋਲ ਇੱਕ ਸਥਾਨ ਤੇ ਇੱਕ ਆਨਸਰ ਆਵੇ ਤਾਂ ਇੱਕ ਨਾਲ ਜ਼ੀਰੋ ਲੱਗ ਜਾਂਦੀ ਆ। ਤਾਂ ਹੁਣ ਬੱਚੇ ਅੱਠਵਾਂ ਸਵਾਲ, ਇੱਕ ਕਿਤਾਬ ਦੀ ਕੀਮਤ 300 ਰੁਪਏ ਆ। ਕਿਤਾਬ ਦੇ ਉੱਪਰ ਕਿੰਨਾ ਲਿਖਿਆ ਹੋਇਆ? 300 ਰੁਪਏ ਲਿਖਿਆ ਹੋਇਆ, ਤੇ 15% ਦੀ ਛੋਟ ਤੇ ਮਿਲਦੀ ਆ। ਤੇ ਕਿਤਾਬ ਦਾ ਵੇਚ ਮੁੱਲ ਪਤਾ ਕਰੋ, ਕਿੰਨੇ ਪਰਸੈਂਟ ਛੋਟ ਮਿਲਦੀ ਹੈ? 15%। ਤਾਂ ਤੁਸੀਂ 300 ਦਾ ਕੀ ਕਰ ਦੋਗੇ? 15% ਕਰਕੇ ਇਹ ਕੱਢ ਲਓਗੇ ਵੀ ਕਿੰਨੇ ਰੁਪਏ ਛੋਟ ਮਿਲੂਗੀ, ਬਟੇ 100 ਲਾ ਕੇ। 15 ਤੀਆ 45, 45 ਰੁਪਏ ਲੈਸ ਹੋ ਜਾਣਗੇ। ਤੇ 300 ਦੇ ਵਿੱਚੋਂ 45 ਜੇ ਆਪਾਂ ਘਟਾ ਦਈਏ, ਤਾਂ 300 ਦੇ ਵਿੱਚੋਂ 45 ਘਟਾ ਕੇ ਕਿੰਨੇ ਬਚ ਜਾਂਦੇ ਨੇ? 255 ਰੁਪਏ ਬਣ ਗਏ। ਤਾਂ ਕਿਤਾਬ ਦਾ ਵੇਚ ਮੁੱਲ ਕਿੰਨਾ ਹੋ ਗਿਆ? 255 ਰੁਪਏ ਹੋ ਗਿਆ।
ਇਸ ਤੋਂ ਬਾਅਦ ਵਿੱਚ ਨੌਵਾਂ ਸਵਾਲ। ਨੌਵੇਂ ਸਵਾਲ 'ਚ ਲਿਖਿਆ, ਇੱਕ ਸ਼ਹਿਰ ਦਾ ਤਾਪਮਾਨ 40 ਡਿਗਰੀ ਹੈ, ਕੱਲ ਇਸ ਦਾ ਤਾਪਮਾਨ 25 ਡਿਗਰੀ ਸੀ, ਕਿੰਨੇ ਪ੍ਰਤੀਸ਼ਤ ਵਾਧਾ ਹੋਇਆ? ਸਭ ਤੋਂ ਪਹਿਲਾਂ ਤਾਂ ਆਪਾਂ ਘਟਾਓ ਕਰ ਲੈਂਦੇ ਹਾਂ। 40 ਚੋਂ 25 ਕੱਢੇ, ਕਿੰਨੇ ਬਚ ਜਾਣਗੇ ਆਪਣੇ ਕੋਲੇ? 15। ਤੇ ਹੁਣ ਪਹਿਲਾਂ ਕਿੰਨਾ ਸੀ? ਜਿਵੇਂ ਆਪਾਂ ਖਰੀਦ ਮੁੱਲ ਬਟੇ ਲਾਉਣੇ ਹੁੰਦੇ ਆ ਜਦੋਂ ਵੀ ਆਪਾਂ percentage ਕੱਢਣੀ ਆ, ਤੇ ਇਸੇ ਤਰ੍ਹਾਂ ਕਿੰਨੀ ਡਿਗਰੀ ਤੇ ਵਾਧਾ ਹੋਇਆ? 25 ਡਿਗਰੀ ਤੋਂ ਵਾਧਾ ਹੋਇਆ ਨਾ, ਬਟੇ ਤਾਂ 25 ਲੱਗੂਗਾ। ਤੇ ਕਿੰਨਾ ਵਾਧਾ ਹੋਇਆ? 15। ਤੇ ਗੁਣਾ ਕੀ ਲੱਗੂਗਾ? 100। ਜਿੰਨੇ ਤੋਂ ਵਧੀ ਹੁੰਦੀ ਹੈ ਚੀਜ਼, ਉਨਾ ਬਟੇ ਲਿਖਦੇ ਆ। ਹੁਣ ਇਹਨਾਂ ਨੂੰ ਕੈਂਸਲ ਕਰਾਂਗੇ, 25 ਏਕਮ 25, 25 ਚੌਕਾ 100, ਤੇ ਉੱਪਰ 15 ਤੇ 4 ਰਹਿ ਗਏ, 15 ਤੇ 4 ਦੀ ਗੁਣਾ 60, ਤਾਂ 60% ਵਾਧਾ ਹੋਇਆ ਤਾਪਮਾਨ 'ਚ। ਇਦਾਂ ਬੱਚੇ ਇਹ percentage ਵਾਲੇ ਸਵਾਲ ਸੀ, ਗੁਣਾ ਜਾਂ ਭਾਗ ਹੀ ਕਰਨਾ ਹੁੰਦਾ, ਇਹ ਬਹੁਤ ਸੌਖੇ ਨੇ। I hope ਤੁਹਾਨੂੰ ਇਹ ਜਿਹੜੀ ਲੈਕਚਰ ਹੈ ਇਹ ਸਮਝ ਆ ਗਿਆ ਹੋਣਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਣਾ। Thank you for watching my video.